ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਕਿ ਬਾਹਰ ਦਾ ਰੁਖ ਕਰ ਰਹੀ ਹੈ, ਹਰ ਇੱਕ ਤਰੀਕੇ ਦਾ ਢੰਗ ਅਪਣਾਇਆ ਜਾ ਰਿਹਾ ਤਾਂ ਕਿ ਉਹ ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋ ਜਾਣ, ਚੰਗਾ ਕੰਮਕਾਰ ਮਿਲ ਜੇ, ਤਾਂ ਕਿ ਜਿਹੜਾ ਕਰਜ਼ਾ ਜਾਂ ਫਿਰ ਪੈਸੇ ਲੋਕਾਂ ਤੋਂ ਲੈ ਕੇ ਅਸੀਂ ਬਾਹਰ ਦਾ ਰੁਖ ਕੀਤਾ ਹੈ, ਚੰਗੀ ਕਮਾਈ ਕਰਕੇ ਅਸੀਂ ਉਹ ਪੈਸਾ ਇੱਕ ਇੱਕ ਲੋਕਾਂ ਦਾ ਉਤਾਰ ਦਈਏ ਜਾਂ ਫਿਰ ਆਪਣੀਆਂ ਜ਼ਮੀਨਾਂ ਨੂੰ, ਆਪਣੇ ਘਰ-ਬਾਰ ਨੂੰ ਜਿਹੜਾ ਕਿ ਛੁਡਵਾ ਲਈਏ। ਪਰ ਉੱਥੇ ਹੀ ਕੁਝ ਜਿਹੜੇ ਲੋਕ ਹੁੰਦੇ ਨੇ, ਉਹ ਤਾਂ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਨਾਮ ਜਿਹੜਾ ਕਿ ਰੌਸ਼ਨ ਕਰਦੇ ਨੇ, ਪਰ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਕਿ ਖੁਦ ਤਾਂ ਬਦਨਾਮੀ ਖੱਟਦੇ ਨੇ, ਦੂਜੇ ਪਾਸੇ ਉਹਨਾਂ ਦੇ ਵੱਲੋਂ ਆਪਣੇ ਦੇਸ਼ ਦਾ ਨਾਮ ਵੀ ਬਦਨਾਮ ਕੀਤਾ ਜਾਂਦਾ ਹੈ। ਤਾਂ ਅੱਜ ਇੱਕ ਵੀਡੀਓ ਜਿਹੜੀ ਕਿ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਵਿਦੇਸ਼ ਦੀ ਧਰਤੀ ਦੇ ਉੱਤੇ ਚੋਰੀ ਕੀਤੀ ਜਾਂਦੀ ਹੈ। ਜੀ ਹਾਂ, ਉਸ ਦੇ ਵੱਲੋਂ ਗੱਡੀ ਚੋਰੀ ਕਰ ਲਈ ਜਾਂਦੀ ਹੈ ਤੇ ਫਿਰ ਪੁਲਿਸ ਦੇ ਵੱਲੋਂ ਇਸ ਚੋਰ ਨੂੰ ਕਾਬੂ ਕਰਨ ਦੇ ਵਾਸਤੇ ਮੁਸ਼ੱਕਤ ਕਰਦੇ ਹੋਏ ਇਸ ਦੀ ਗੱਡੀ ਨੂੰ ਜਿਹੜਾ ਕਿ ਘੇਰਾ ਪਾ ਲਿਆ ਜਾਂਦਾ। ਤਸਵੀਰਾਂ ਤੁਸੀਂ ਵੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ ਕਿ ਪੁਲਿਸ ਦੀਆਂ ਤਿੰਨ ਗੱਡੀਆਂ ਇਸ ਇੱਕ ਗੱਡੀ ਨੂੰ ਘੇਰਾ ਪਾਉਂਦੇ ਨੇ। ਇਹ ਉਹੀ ਗੱਡੀ ਆ ਜਿਹੜੀ ਕਿ ਨੌਜਵਾਨ ਨੇ ਚੋਰੀ ਕੀਤੀ ਹੈ। ਤਾਂ ਫਿਰ ਉੱਥੋਂ ਦੀ ਪੁਲਿਸ ਦੇ ਵੱਲੋਂ ਦੋਨੋਂ ਗੱਡੀਆਂ ਅੱਗੇ ਪਿੱਛੇ ਲਗਾ ਕੇ ਤੇ ਇੱਕ ਸੈਂਟਰ ਦੇ ਵਿੱਚ ਗੱਡੀ ਲਗਾ ਕੇ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਨੌਜਵਾਨ ਜਿਹੜਾ ਕਿ ਚਾਰੇ ਪਾਸੇ ਦੇਖਦਾ ਹੈ ਕਿ ਆਖਰ ਉਹ ਭੱਜ ਕੇ ਕਿਵੇਂ ਜਾਨ ਬਚਾਵੇ, ਪਰ ਉਸ ਨੂੰ ਕਿਸੇ ਪਾਸੇ ਭੱਜਣ ਦੇ ਵਾਸਤੇ ਰਸਤਾ ਨਹੀਂ ਲੱਭਦਾ, ਜਿਹਦੇ ਚੱਲਦੇ ਉਹ ਗੱਡੀ ਦੇ ਵਿੱਚ ਬੈਠ ਕੇ ਹੀ ਅਜਿਹਾ ਉੱਡਣਾ ਗੇਅਰ ਪਾ ਦਿੰਦਾ ਹੈ ਕਿ ਪੁਲਿਸ ਦੀਆਂ ਗੱਡੀਆਂ ਦੇ ਉੱਤੇ ਹੀ ਗੱਡੀ ਨੂੰ ਚੜਾ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਕਾਬੂ ਕਰ ਲਿਆ। ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਨੌਜਵਾਨ ਨੂੰ ਪੁਲਿਸ ਦੇ ਵੱਲੋਂ, ਵਿਦੇਸ਼ ਦੀ ਪੁਲਿਸ ਦੇ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਖੈਰ, ਇੱਥੇ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਹੜੇ ਉੱਥੇ ਜਾ ਕੇ ਕਾਰੋਬਾਰ ਕਰਨਾ ਚਾਹੁੰਦੇ ਨੇ, ਕੰਮਕਾਰ ਕਰਨਾ ਚਾਹੁੰਦੇ ਨੇ, ਪਰ ਉੱਥੇ ਜਾ ਕੇ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਬੇਹੱਦ ਨਿੰਦਣਯੋਗ ਹੈ। ਤਾਂ ਦੇਖਿਆ ਜਾ ਰਿਹਾ ਹੈ ਕਿ ਇਸ ਘਟਨਾ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਇਸ ਨੌਜਵਾਨ ਨੂੰ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਕਿਉਂ ਆਪਣਾ, ਆਪਣੇ ਪਰਿਵਾਰ ਦਾ ਤੇ ਆਪਣੇ ਦੇਸ਼ ਦਾ ਨਾਮ ਇਹ ਬਦਨਾਮ ਕਰਨ ਦੇ ਵਿੱਚ ਲੱਗਿਆ ਹੋਇਆ, ਕਿਉਂਕਿ ਲਗਾਤਾਰ ਦੇਖ ਰਿਹਾ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਬਾਹਰ ਦਾ ਰੁਖ ਕਰ ਰਹੀ ਹੈ। ਸਟੂਡੈਂਟ ਵੀਜ਼ੇ ਦੇ ਉੱਤੇ ਜਿਹੜੇ ਜ਼ਿਆਦਾਤਰ ਜਿਹੜੇ ਵਿਦਿਆਰਥੀ ਨੇ, ਬੱਚੇ ਨੇ, ਉਹ ਜਾ ਰਹੇ ਨੇ, ਬਾਹਰ ਦਾ ਰੁਖ ਕਰ ਰਹੇ ਨੇ, ਉੱਥੇ ਚੰਗਾ ਨਾਮ ਵੀ ਕਮਾ ਰਹੇ ਨੇ। ਦੇਖਿਆ ਜਾਂਦਾ ਹੈ ਕਿ ਕਈਆਂ ਨੇ ਤਾਂ ਜਿਹੜਾ ਕਿ ਉੱਥੋਂ ਦੀ ਸਿਆਸਤ ਦੇ ਵਿੱਚ ਵੀ ਆਪਣਾ ਸਿੱਕਾ ਜਮਾਇਆ, ਚੰਗੇ ਅਹੁਦਿਆਂ ਤੇ ਬਿਰਾਜਮਾਨ ਹੋਏ ਨੇ। ਚੰਗੇ ਕਈ ਲੋਕ ਅਜਿਹੇ ਨੇ, ਕਈਆਂ ਮੁੰਡੇ ਜਾਂ ਕੁੜੀਆਂ ਅਜਿਹੇ ਨੇ ਜਿਨ੍ਹਾਂ ਨੇ ਕਿ ਉੱਥੋਂ ਦੀ ਪੁਲਿਸ ਦੇ ਵਿੱਚ ਵੀ ਜਿਹੜਾ ਕਿ ਆਪਣੀ ਜੌਬ ਜਿਹੜੀ ਕਿ ਹਾਸਲ ਕੀਤੀ ਹੈ ਚੰਗੀ ਪੜ੍ਹਾਈ ਕਰਕੇ। ਪਰ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਉੱਥੇ ਜਾ ਕੇ ਅਜਿਹੀਆਂ ਘਟੀਆ ਕਰਤੂਤਾਂ ਕਰਦੇ ਨੇ, ਜਿਸ ਦੇ ਚੱਲਦੇ ਨਾਲੇ ਪਤਾ ਹੀ ਹੈ ਕਿ ਜਿਹੜੀ ਵਿਦੇਸ਼ਾਂ ਦੀ ਪੁਲਿਸ ਆ ਜਾਂ ਵਿਦੇਸ਼ਾਂ ਦੀ ਸਰਕਾਰ ਆ, ਉਹ ਹੋਰਨਾਂ ਦੇਸ਼ਾਂ ਨਾਲੋਂ ਕਿੰਨੀ ਜ਼ਿਆਦਾ ਸਰਗਰਮ ਹੈ ਤੇ ਕਿੰਨੀ ਜ਼ਿਆਦਾ ਤੇਜ਼ ਹੈ ਕਿ ਅਜਿਹੀਆਂ ਹਰਕਤਾਂ ਤੁਹਾਡੀਆਂ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਂਦੇ ਨੇ। ਤਾਂ ਬਾਹਰ ਜਾ ਕੇ ਅਜਿਹੀ ਗੱਲਬਾਤ ਤੁਹਾਨੂੰ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਤੁਸੀਂ ਖੁਦ ਵੀ ਫਸਦੇ ਹੋ ਤੇ ਬਦਨਾਮੀ ਵੀ ਹੁੰਦੀ ਹੈ ਤੇ ਦੂਜਿਆਂ ਦੀ ਵੀ, ਜਿਹੜੀ ਕਿ ਆਪਣੇ ਮਾਪਿਆਂ ਦੀ ਵੀ ਤੁਸੀਂ ਬਦਨਾਮੀ ਕਰਵਾਉਂਦੇ ਹੋ। Bureau report, Chankata news.